ਅਗਰ ਅਸੀਂ ਕਹਿੰਦੇ ਕਿ ਪਰਮੇਸ਼ਵਰ ਦਾ ਆਤਮਾ ਸਾਡੇ ਅੰਦਰ ਆ, ਹੁਣ ਜੇ ਪਰਮੇਸ਼ਵਰ ਦਾ ਆਤਮਾ ਸਾਡੇ ਅੰਦਰ ਆ ਤੇ ਉਹ ਆਤਮਾ ਤਾਂ ਉਦਾਂ ਦਾ ਹੀ ਸੁਭਾਅ ਹੋਊਗਾ ਨਾ ਜੋ
ਸਾਰਿਆਂ ਨੂੰ ਜੈ ਮਸੀਹ ਦੀ। ਪਾਸਟਰ ਦਿਓਲ ਜੀ ਇਸ ਵੀਡੀਓ ਦੇ ਵਿੱਚ ਕਹਿੰਦੇ ਆ, ਸਾਨੂੰ ਆਪਣੇ ਵੈਰੀਆਂ ਦੇ ਨਾਲ ਪਿਆਰ ਕਰਨਾ ਚਾਹੀਦਾ ਵਾ। ਜੇਕਰ ਮਤਲਬ ਕਿ ਜੇ ਪਰਮੇਸ਼ਵਰ ਦਾ ਆਤਮਾ ਸਾਡੇ ਵਿੱਚ ਹੈਗਾ ਵਾ ਨਾ, ਤਾਂ ਉਹ ਚੰਗੇ ਹੀ ਕੰਮ ਕਰਦਾ ਵੀ ਬੁਰੇ ਕੰਮ ਨਹੀਂ ਕਰਦਾ। ਜੇ ਉਹ ਪਰਮੇਸ਼ਵਰ ਦਾ ਆਤਮਾ ਕਦੀ ਕਿਸੇ ਨਾਲ ਵੈਰ ਨਹੀਂ ਰੱਖਦਾ, ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ, ਮਾੜਾ ਚੰਗਾ ਨਹੀਂ ਕਹਿੰਦਾ ਹੈਗਾ। ਪਰਮੇਸ਼ਵਰ ਸਿਰਫ ਪ੍ਰੇਮ ਆ ਤੇ ਪਿਆਰ ਵਾ। ਇਸ ਬਾਰੇ ਪਾਸਟਰ ਜੀ ਕਹਿ ਰਹੇ। ਆਓ ਆਪਾਂ ਇਸ ਪੂਰੀ ਵੀਡੀਓ ਨੂੰ ਦੇਖੀਏ ਤੇ ਆਪਣੇ ਪਰਿਵਾਰ ਦੇ ਲਈ ਵੀ ਪਾਸਟਰ ਦਿਓਲ ਜੀ ਪ੍ਰਾਰਥਨਾ ਕਰਨਗੇ, ਉਹਨਾਂ ਨੂੰ ਵੀ ਆਪਾਂ ਪੂਰੀ ਤਰ੍ਹਾਂ ਰਿਸੀਵ ਕਰਾਂਗੇ। ਇਸ ਚੈਨਲ ਤੇ ਨਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਪਾਸਟਰ ਜੀ ਦੀ।
ਅਗਰ ਅਸੀਂ ਕਹਿੰਦੇ ਕਿ ਪਰਮੇਸ਼ਵਰ ਦਾ ਆਤਮਾ ਸਾਡੇ ਅੰਦਰ ਆ, ਹੁਣ ਜੇ ਪਰਮੇਸ਼ਵਰ ਦਾ ਆਤਮਾ ਸਾਡੇ ਅੰਦਰ ਆ ਤੇ ਉਹ ਆਤਮਾ ਤਾਂ ਉਦਾਂ ਦਾ ਹੀ ਸੁਭਾਅ ਹੋਊਗਾ ਨਾ ਜੋ ਪਰਮੇਸ਼ਵਰ ਦਾ ਆ। ਹੁਣ ਪਰਮੇਸ਼ਵਰ ਦਾ ਸੁਭਾਅ ਕੀ ਆ ਕਿ ਬੁਰਿਆਂ ਤੇ ਭਲਿਆਂ ਦੋਵਾਂ ਦੇ ਨਾਲ ਉਹ ਇੱਕੋ ਜਿਹਾ ਚੱਲਦਾ, ਪਰ ਅਸੀਂ ਤੇ ਬੁਰਿਆਂ ਭਲਿਆਂ ਦੇ ਨਾਲ ਇੱਕੋ ਜਿਹਾ ਨਹੀਂ ਚੱਲਦੇ। ਅਸੀਂ ਤਾਂ ਜਿਹੜਾ ਸਾਡੇ ਨਾਲ ਭਲਾ ਚੱਲਦਾ, ਜਿਹੜਾ ਸਾਡੇ ਨਾਲ ਮਿੱਠਾ, ਅਸੀਂ ਉਹਦੇ ਨਾਲ ਮਿੱਠੇ, ਜਿਹੜਾ ਸਾਡੇ ਨਾਲ ਕੱਬਾ, ਅਸੀਂ ਉਹਦੇ ਨਾਲ ਕੱਬੇ। ਪਰ ਵਚਨ ਕੀ ਦੱਸਦਾ? ਜੇ ਤੁਸੀਂ ਆਪਣੇ ਪਰਮੇਸ਼ਵਰ ਦੇ ਬੱਚੇ ਹੋ, ਅਰਥਾਤ ਅਗਰ ਤੁਹਾਡੇ ਅੰਦਰ ਪਰਮੇਸ਼ਵਰ ਦਾ ਆਤਮਾ ਹੈ, ਤਾਂ ਫਿਰ ਤੁਸੀਂ ਜਿੱਦਾਂ ਦੇ ਆਪਣੇ ਭਲਿਆਂ ਦੇ ਨਾਲ ਆ, ਉਦਾਂ ਦੇ ਹੀ ਆਪਣੇ ਬੁਰਿਆਂ ਦੇ ਨਾਲ ਵੀ ਹੋ। ਜਿਹੜੇ ਤੁਹਾਡਾ ਬੁਰਾ ਸੋਚਦੇ ਆ, ਉਹਨਾਂ ਨੂੰ ਲਈ ਭਲਾ ਬੁਰਾ ਮੁੱਕ ਹੀ ਜਾਵੇ। ਸਮਝ ਰਹੇ ਹੋ? ਭਿੰਨ ਭੇਤ ਹੀ ਖਤਮ ਹੋ ਜੇ, ਅੰਤਰ ਹੀ ਖਤਮ ਹੋ ਜੇ। ਜਿਸ ਦਿਨ ਇਹ ਅੰਤਰ ਖਤਮ ਹੋ ਗਿਆ, ਉਸ ਦਿਨ ਅਸਲੀ ਧਾਰਮਿਕਤਾ ਨੇ ਸਾਡੇ ਅੰਦਰੋਂ ਜਿਹੜਾ ਆ ਚਮਕਣਾ ਹੈ। ਅਜੇ ਤੱਕ ਅੰਤਰ ਖਤਮ ਨਹੀਂ ਹੋਇਆ।
ਤੇ ਆਓ ਆਪਾਂ ਆਪਣੇ ਪਰਿਵਾਰ ਦੇ ਬਾਰੇ, ਬੱਚਿਆਂ ਦੇ ਬਾਰੇ ਤੇ ਪੂਰੇ ਪਰਿਵਾਰ ਦੇ ਨਾਲ ਇਹ ਕਿਸ ਤਰ੍ਹਾਂ ਪਰਮੇਸ਼ਵਰ ਨੇ ਕਿਹਾ ਕਿ ਤੁਸੀਂ ਪ੍ਰਾਰਥਨਾ ਕਰਨੀ ਆ, ਇਹਦੇ ਬਾਰੇ ਵੀ ਸਿੱਖੀਏ। ਆਓ ਆਪਾਂ ਪਹਿਲੇ ਇਸ ਪ੍ਰਾਰਥਨਾ ਨੂੰ ਸੁਣਦੇ ਹਾਂ ਤੇ ਫਿਰ ਮੈਂ ਤੁਹਾਨੂੰ ਇੱਕ ਇਸ ਵਚਨ ਦੇ ਰਾਹੀਂ ਦੱਸਦੀ ਹਾਂ ਕਿ ਸੱਚਮੁੱਚ ਪਰਮੇਸ਼ਵਰ ਕਿਸ ਤਰ੍ਹਾਂ ਆਪਣੇ ਪਰਿਵਾਰ ਦੇ ਉੱਤੇ ਜਿਹੜੇ ਪ੍ਰਾਰਥਨਾ ਕਰਦੇ ਆ, ਕਿਸ ਤਰ੍ਹਾਂ ਉਹਨਾਂ ਦੇ ਆਸ਼ੀਸ਼ ਆਉਂਦੀ ਹੈ। ਆਓ ਆਪਾਂ ਇਸ ਪ੍ਰਾਰਥਨਾ ਨੂੰ ਪਹਿਲੇ ਸੁਣੀਏ।
परिवार
दरवाजा बंद। बच्चों के साथ अंदर आना है।
आंखें भी खुली, दरवाजा भी खुला, फोन भी खुला, टीवी भी खुला, ये भी खुला, वो भी खुला।
अपने घर में चल जाना।
और द्वार बंद।
नहीं, नहीं। दरवाजा, दरवाजा।
जब आप प्रेयर करो, द्वार बंद, बच्चे अंदर।
दरवाजा बंद।
नहीं तो उनका टाइम सेट करते हैं, आंखें भी खुली, दरवाजा भी खुला, टीवी भी, 1 घंटा, उसकी एज के हिसाब से सेट कर दो।
प्रेयर दो। 20 मिनट, आधा घंटा,
बच्चे जब प्रेयर करेंगे, जैसे आप रो रहे हैं, आपके बच्चों को रोना नहीं पड़ेगा अगर इसी उम्र में प्रार्थना करनी शुरू कर दी तो। आपके बच्चे परेशान नहीं होंगे अगर इसी उम्र में प्रार्थना करना शुरू कर दिया तो।
ਪਰਮੇਸ਼ਵਰ ਦਾ ਵਚਨ ਦੱਸਦਾ, ਨੇਕ ਇਸਤਰੀ ਕਿਸ ਨੂੰ ਮਿਲਦੀ ਹੈ? ਕਿਉਂ ਜੋ ਉਹਦੀ ਕਦਰ ਹੀਰੇ ਮੋਤੀਆਂ ਨਾਲੋਂ ਵੀ ਬਹੁਤ ਵਧੇਰੇ ਹੈ। ਉਮਰ ਭਰ ਉਹ ਉਸ ਦੇ ਨਾਲ ਭਲਾਈ ਹੀ ਕਰੇਗੀ, ਬੁਰਾਈ ਨਹੀਂ। ਸ਼ੋਭਾ ਤਾਂ ਝੂਠੀ ਹੈ ਔਰ ਸੁਹੱਪਣ ਵਿਅਰਥ ਹੈ, ਪਰ ਉਸ ਇਸਤਰੀ ਜੋ ਯਹੋਵਾ ਦਾ ਭੈ ਮੰਨਦੀ ਹੈ, ਉਹਦੀ ਵਡਿਆਈ ਕੀਤੀ ਜਾਵੇਗੀ। ਉਹਦੇ ਹੱਥਾਂ ਦਾ ਫਲ ਉਹਨੂੰ ਦਿਓ ਅਤੇ ਉਹਦੇ ਕੰਮਾਂ ਅਨੁਸਾਰ ਸਭਾ ਵਿੱਚ ਉਹਦੀ ਵਡਿਆਈ ਹੋਵੇ। ਤੇ ਕਹਾਉਤਾਂ ਵਿੱਚ ਲਿਖਿਆ ਗਿਆ ਵਾ, ਇੱਕ ਔਰਤ ਜਿਹੜੀ ਹੈ ਨਾ, ਉਹਨੂੰ ਆਪਣੇ ਪਰਿਵਾਰ ਨੂੰ ਹੈ ਨਾ ਮਤਲਬ ਸੰਭਾਲਣਾ ਚਾਹੀਦਾ ਵਾ। ਮਤਲਬ ਕਿ ਪਰਮੇਸ਼ਵਰ ਦੀ ਇੱਕ ਨੇਕ ਇਸਤਰੀ ਇੱਕ ਹੁੰਦੀ ਆ ਤੇ ਮਤਲਬ ਕਿ ਇਹ ਨਹੀਂ ਹੁੰਦਾ ਕਿ ਮਤਲਬ ਕਿ ਉਹ ਸੰਸਾਰ ਬਾਰੇ ਸੋਚਦੀ ਆ। ਜਿਹੜੀ ਸੱਚਮੁੱਚ ਪਰਮੇਸ਼ਵਰ ਦੇ ਨਾਲ ਜਿਹਦਾ ਰਿਸ਼ਤਾ ਮਜ਼ਬੂਤ ਹੁੰਦੀ ਆ, ਖੁਦ ਵੀ ਪ੍ਰਾਰਥਨਾ ਕਰਦੀ ਆ ਤਾਂ ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ ਵੀ ਦੁਆ ਪ੍ਰਾਰਥਨਾ ਕਰਦੀ ਹੈ, ਪਰ ਪੂਰੀ ਫੈਮਿਲੀ ਦੇ ਲਈ ਪਰਮੇਸ਼ਵਰ ਕਹਿੰਦਾ ਵਾ ਕਿ ਤੁਸੀਂ ਇੱਕ ਮਨ ਹੋ ਕੇ ਜਦੋਂ ਪਤੀ ਪਤਨੀ ਬੱਚੇ ਪ੍ਰਾਰਥਨਾ ਕਰਦੇ ਤੇ ਤੁਹਾਡੇ ਬੰਧਨ ਜ਼ਰੂਰ ਟੁੱਟਦੇ ਹੈਗੇ ਆ। ਇਸ ਕਰਕੇ ਪੂਰੀ ਫੈਮਿਲੀ ਨੂੰ ਹੈ ਨਾ ਪ੍ਰਾਰਥਨਾ ਕਰਨੀ ਚਾਹੀਦੀ ਹੈ। ਇੱਕ ਟਾਈਮ ਜ਼ਰੂਰ ਰੱਖੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਵਰ ਆਪ ਨੂੰ ਇਹਨਾਂ ਵਚਨਾਂ ਦੁਆਰਾ ਬਰਕਤ ਔਰ ਆਸ਼ੀਸ਼ ਦੇ। ਮੇਰੇ ਵੱਲੋਂ ਸਭ ਕੋ ਜੈ ਮਸੀਹ ਕੀ।